ਹਾਂਜੀ ਦੋਸਤੋ, ਅੱਜ ਤੁਹਾਨੂੰ ਘੱਗਰ ਦੀ ਅਪਡੇਟ ਦਿੰਨੇ ਆ। ਚਾਂਦਪੁਰੇ ਖੜੇ ਆ ਬੰਨ ਦੇ ਉੱਤੇ, ਤੇ ਪਿਛਲੀ ਵਾਰੀ ਜਦੋਂ ਹੜ੍ਹ ਆਏ ਸੀ, ਉਹ ਜਿਹੜਾ ਤੁਸੀਂ ਫਲੱਡ ਗੇਟ ਦੇਖ ਰਹੇ ਹੋ, ਉਹਦੇ ਉੱਤੋਂ ਦੀ ਪਾਣੀ ਹੋ ਗਿਆ ਸੀ, ਇੰਨਾ ਜ਼ਿਆਦਾ ਪਾਣੀ ਹੋ ਗਿਆ ਸੀ। ਹੁਣ ਪਾਣੀ ਥੋੜਾ ਜਿਹਾ ਘੱਟ ਹੈ, ਤੁਸੀਂ ਦੇਖ ਸਕਦੇ ਹੋ। ਇਹ ਅੱਜ ਦੀ ਅਪਡੇਟ ਹੈ, ਅੱਜ ਤਰੀਕ ਹੈਗੀ ਆ 22 ਅਗਸਤ ਹੈ ਤੇ ਇੰਨਾ ਕੁ ਜ਼ਿਆਦਾ ਪਾਣੀ ਆਇਆ ਹੋਇਆ। ਕੱਲ ਦਾ ਕਹਿੰਦੇ ਫੁੱਟ ਪਾਣੀ ਵੱਧ ਗਿਆ। ਜਿਵੇਂ ਜਿਵੇਂ ਉਧਰੋਂ ਪਾਣੀ ਛੱਡੀ ਜਾਂਦੇ ਨੇ, ਉਵੇਂ ਉਵੇਂ ਪਾਣੀ ਹੈ ਜਿਹੜਾ ਰੋਜ਼ ਦੀ ਰੋਜ਼ ਵੱਧਦਾ ਜਾਂਦਾ ਹੈ। ਨਾਲੀ ਹੈ ਜਿਹੜੀ ਅੰਗਰੇਜ਼ਾਂ ਵੇਲੇ ਦੀ ਹੈ ਘੱਗਰ, ਅੰਗਰੇਜ਼ਾਂ ਵੇਲੇ ਦਾ ਇਹ ਘੱਗਰ ਜਿਹੜਾ ਬਣਿਆ ਹੋਇਆ, ਤੁਸੀਂ ਸਾਰੇ ਜਾਣਦੇ ਹੋ ਵੀ ਕੋਈ ਨਵੀਂ ਚੀਜ਼ ਨਹੀਂ ਹੈਗੀ, ਇਹ ਪੁਰਾਣੀ ਚੀਜ਼ ਆ। ਤੇ ਇਦੋਂ ਬਾਅਦ ਜਿਹੜੇ ਇਹ ਪੁਲ ਬਣੇ ਹੋਏ ਨੇ, ਇਹ ਸਾਰੇ ਬਹੁਤ ਸਾਲ ਪੁਰਾਣੇ ਨੇ, ਅੰਗਰੇਜ਼ਾਂ ਵੇਲੇ ਦੇ ਬਣੇ ਹੋਏ ਨੇ। ਉਦੋਂ ਬਾਅਦ ਜਿਹੜੀ ਇਹ ਘੱਗਰ ਹੈ, ਇਹਦੇ ਥੱਲੋਂ ਦੀ ਪਾਰ ਹੋ ਕੇ ਪਰਲੇ ਪਾਸੇ ਲੰਘ ਜਾਂਦੀ ਆ। ਇਹ ਪਾਣੀ ਜਿਹੜਾ ਤੁਸੀਂ ਦੇਖ ਸਕਦੇ ਹੋ, ਅੱਜ ਤੱਕ ਪੰਜਾਬ ਦੇ ਵਿੱਚ ਮੈਂ ਬਹੁਤ ਘੱਟ ਜਗ੍ਹਾ ਤੇ ਦੇਖਿਆ। ਸਭ ਤੋਂ ਪਹਿਲਾਂ ਤਾਂ ਇੱਥੇ ਹੀ ਦੇਖਿਆ ਸੀ ਵੀ ਭਾਖੜਾ ਦੇ ਥੱਲੋਂ ਦੀ ਵੀ ਕੋਈ ਨਹਿਰ ਲੰਘਦੀ ਹੋਵੇ। ਤੇ ਆਹ ਜਿਹੜੀ ਘੱਗਰ ਹੈ, ਦੇਖ ਸਕਦੇ ਹੋ ਤੁਸੀਂ, ਘੱਗਰ ਦਾ ਪਾਣੀ ਭਾਖੜਾ ਨਾਲੋਂ ਕਿੰਨੇ ਗੁਣਾ ਜ਼ਿਆਦਾ ਹੁੰਦਾ ਹੈ, ਫਿਰ ਵੀ ਇਸ ਭਾਖੜਾ ਦੇ ਥੱਲੋਂ ਦੀ ਲੰਘਦਾ ਹੈ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਹਾਂਜੀ ਦੋਸਤੋ, ਭਾਖੜਾ ਦੇ ਕਿਨਾਰੇ ਤੇ ਖੜੇ ਆ, ਤੁਸੀਂ ਦੇਖ ਸਕਦੇ ਹੋ ਇੱਧਰ ਮੇਰੇ ਵਾਲੇ ਪਾਸੇ ਭਾਖੜਾ ਗੀ, ਇਹ ਸਾਰਿਆਂ ਨੂੰ ਦਿਖਦੀ ਆ। ਤੇ ਇੱਧਰਲੇ ਪਾਸੇ ਤੁਹਾਨੂੰ ਪਾਣੀ ਪਾਣੀ ਦਿਖਾਉਣਾ, ਚਾਰੇ ਪਾਸੇ ਜਲ ਥਲ ਹੋਇਆ ਪਿਆ। ਐਡੀ ਵੱਡੀ ਨਾਲੀ ਆ ਇਹ, ਇਹਨੂੰ ਆਪਾਂ ਘੱਗਰ ਕਹਿ ਦਿੰਦੇ ਆ। ਇੱਧਰ ਦੇਖ ਲਓ ਤੁਸੀਂ ਕਿੰਨਾ ਜ਼ਿਆਦਾ ਪਾਣੀ ਹੈ, ਸਾਰੇ ਫਲੱਡ ਗੇਟ ਨੇ ਜਿਹੜੇ ਖੁੱਲੇ ਹੋਏ ਨੇ, ਪਾਣੀ ਬਹੁਤ ਜ਼ਿਆਦਾ ਹੈ। ਪਰ ਪਾਣੀ ਆ ਕਿੱਧਰੋਂ ਰਿਹਾ, ਇਹ ਹਜੇ ਤੱਕ ਨਹੀਂ ਪਤਾ ਲੱਗਿਆ। ਤੇ ਇੱਧਰਲੇ ਪਾਸੇ ਭਾਖੜਾ ਵੀ ਦੇਖ ਲਓ, ਕੋਈ ਕਿਸੇ ਪਾਸੇ ਪਾਣੀ ਨਹੀਂ ਦਿਖਦਾ ਤੁਹਾਨੂੰ ਨਾਲੀ ਵਾਲਾ। ਤੇ ਇੱਧਰਲੇ ਪਾਸੇ ਭਾਖੜਾ ਜਿਹੜੀ ਇਹ ਚੱਲਦੀ ਹੈ ਤੇ ਪੂਰਾ ਨੀਲਾ ਨੀਲਾ ਪਾਣੀ ਹੈ। ਤੇ ਉਧਰਲੇ ਪਾਸੇ ਪਾਣੀ ਦਾ ਰੰਗ ਕਿਹੋ ਜਿਹਾ ਸੀ, ਉਹ ਤੁਸੀਂ ਵੀਡੀਓ ਦੇ ਵਿੱਚ ਦੇਖ ਲਿਆ। ਤੇ ਕਮੈਂਟ ਕਰਕੇ ਜਰੂਰ ਦੱਸੋ ਭਰਾਵੋ ਵੀ ਇਹ ਕਿੱਥੋਂ ਦੀ ਵੀਡੀਓ ਹੈ।